ਤੇ ਨਾਲ ਨਾਲ ਮੈਨੂੰ ਉੱਥੇ ਲੈ ਕੇ ਜਾਣਾ।
ਹਾਂਜੀ ਬਾਈ ਜੀ, ਅੱਜ ਇੱਕ ਫੇਰ ਇੱਕ ਮੁੱਦਾ ਆਇਆ ਜਿੱਥੇ ਕਹਿੰਦੇ ਗਲੀਆਂ ਪੱਟ ਪਟਾਈ ਦਾ। ਬਾਕੀ ਆਪਾਂ ਗੱਲ ਕਰਦੇ ਹਾਂ, ਦਲਵੀਰ ਸਿੰਘ ਮੰਡਿਆਲਾ ਖੜੇ ਨੇ। ਮੰਡਿਆਲਾ ਸਾਹਿਬ, ਕੀ ਹਾਲ ਚਾਲ ਆ?
ਠੀਕ ਠਾਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਮਸਲਾ ਆਪਣਾ ਇਹ?
ਇਹ ਮਸਲਾ ਸਰ ਇਸ ਤਰ੍ਹਾਂ ਵੀ ਇਹ ਹੈਗਾ ਖੰਨਾ 23 ਨੰਬਰ ਵਾਰਡ, 14 ਨੰਬਰ ਗਲੀ।
ਜੀ।
ਇਸ ਗਲੀ ਦੇ ਵਿੱਚ ਜਿਹੜਾ ਪੜੋਸੀ ਆ, ਪਰ ਮੈਂ ਪਹਿਲਾਂ ਆਪਣੇ ਬਾਰੇ ਦੱਸਦਾ, ਮੈਂ ਦਲਵੀਰ ਸਿੰਘ ਮੰਡਿਆਲਾ ਬੋਲਦਾ, ਬਹੁਜਨ ਸਮਾਜ ਪਾਰਟੀ ਤੋਂ ਇੰਚਾਰਜ ਹਲਕਾ ਸਮਰਾਲਾ। ਔਰ ਇੱਥੇ ਮੇਰੀ ਬੇਟੀ ਦਾ ਘਰ ਆ। ਔਰ ਜਿਹੜਾ ਮੇਰਾ ਦਮਾਦ ਆ, ਜਵਾਈ ਆ ਮੇਰਾ, ਉਹ ਫੌਜ ਦੇ ਵਿੱਚ ਡਿਊਟੀ ਕਰਦਾ।
ਜੀ।
ਔਰ ਮੇਰੀ ਬੇਟੀ ਇੱਥੇ ਇਕੱਲੀ ਰਹਿੰਦੀ ਆਪਣੇ ਇੱਕ ਬੱਚੇ ਦੇ ਨਾਲ।
ਜੀ।
ਔਰ ਜਿਹੜੇ ਪੜੋਸੀ ਨੇ, ਗੁਆਂਢੀ ਨੇ, ਇਹਨਾਂ ਨੇ ਘਰ ਦੇ ਮੂਹਰੇ ਆਪਣੇ ਆਪ ਸੜਕ ਪੱਟ ਕੇ, ਇੰਟਰਲੌਕ ਲੱਗੀ ਇੱਕ ਸਾਲ ਪਹਿਲਾਂ।
ਜੀ।
ਇੱਕ ਸਾਲ ਪਹਿਲਾਂ ਇੰਟਰਲੌਕ ਲੱਗੀ ਆ।
ਹਾਂਜੀ, ਹਾਂ।
ਇਸ ਇੰਟਰਲੌਕ ਨੂੰ ਪੱਟ ਕੇ ਆਪਣੀ ਮਰਜ਼ੀ ਨਾਲ ਸੜਕ ਬਣਾਉਣ ਲੱਗ ਗਏ।
ਜੀ।
ਇਹ ਕਦੋਂ ਕਰਿਆ ਕੰਮ ਇਹਨਾਂ ਨੇ? 9 ਤਰੀਕ ਰੱਖੜੀ ਵਾਲੇ ਦਿਨ ਛੁੱਟੀ ਦਾ ਫਾਇਦਾ ਲਿਆ। ਸਰਕਾਰੀ ਛੁੱਟੀ ਸੀ 9 ਤਰੀਕ ਨੂੰ।
ਜੀ।
10 ਤਰੀਕ ਨੂੰ ਸੰਡੇ ਸੀ।
ਜੀ।
ਇਹਨਾਂ ਨੇ ਛੁੱਟੀ ਦਾ ਫਾਇਦਾ ਲੈ ਕੇ ਆਪਣੀ ਮਰਜ਼ੀ ਨਾਲ ਕਰਕੇ ਸੜਕ ਪੱਟਤੀ। ਔਰ ਜਦੋਂ ਸਾਨੂੰ ਇਸ ਦਾ ਪਤਾ ਲੱਗਿਆ, ਮੇਰੀ ਬੇਟੀ ਨੇ ਮੈਨੂੰ ਫੋਨ ਕਰਿਆ, ਮੈਂ ਤੁਰੰਤ ਇੱਥੇ ਪਹੁੰਚਿਆ।
ਜੀ।
ਮੈਂ ਇਸ ਗੱਲ ਦਾ ਵਿਰੋਧ ਕੀਤਾ ਵੀ ਤੁਹਾਡੇ ਕੋਲ ਜਦ ਕੋਈ ਮਨਜ਼ੂਰੀ ਨਹੀਂ ਹੈ, ਫਿਰ ਤੁਸੀਂ ਕਿਉਂ ਪੱਟਣ ਲੱਗੇ? ਇਹ ਕਹਿੰਦੇ ਅਸੀਂ ਮਨਜ਼ੂਰੀ ਨਾਲ ਪੱਟਣ ਲੱਗੇ ਹਾਂ। ਇਸ ਸੰਬੰਧ ਜਦੋਂ ਮੈਂ ਮਾਨਯੋਗ ਈਓ ਸਾਹਿਬ ਖੰਨਾ, ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਕੋਈ ਮਨਜ਼ੂਰੀ ਨਹੀਂ ਦਿੱਤੀ। ਉਹਨਾਂ ਨੇ ਦੋ ਮੁਲਾਜ਼ਮ ਭੇਜੇ। ਉਹ ਮੁਲਾਜ਼ਮਾਂ ਨੇ ਆ ਕੇ ਕੰਮ ਨੂੰ ਰੋਕਿਆ ਵੀ ਜਿੰਨਾ ਚਿਰ ਤੁਹਾਡੇ ਕੋਲ ਮਨਜ਼ੂਰੀ ਨਹੀਂ, ਗੱਲ ਕਲੀਅਰ ਨਹੀਂ ਹੋ ਜਾਂਦੀ, ਓਨਾ ਚਿਰ ਤੁਸੀਂ ਇੱਥੇ ਹੱਥ ਨਹੀਂ ਲਾਉਣਾ, ਕੋਈ ਗੱਲ ਕਾਰਵਾਈ ਨਹੀਂ ਕਰਨੀ।
ਜੀ।
ਔਰ ਉਸ ਦਿਨ ਤੋਂ ਰੁਕੇ ਨੇ 9 ਤਰੀਕ ਨੂੰ। 10 ਤਰੀਕ ਨੂੰ ਦੁਬਾਰਾ ਫੇਰ ਇਹਨਾਂ ਨੇ ਮਤਲਬ ਜਦੋਂ ਕਾਰਵਾਈ ਸ਼ੁਰੂ ਕੀਤੀ, ਕੋਲ ਐਮਸੀ ਆਇਆ, ਇੱਥੇ ਦਾ ਐਮਸੀ ਆ ਕੋਈ ਗੁਰਮਨਜੀਤ, ਸੁਖਮਨਜੀਤ।
ਜੀ।
23 ਨੰਬਰ ਵਾਰਡ ਦਾ ਐਮਸੀ ਆ, ਉਹ ਕੋਲ ਖੜ ਕੇ ਕਰਾਉਣ ਲੱਗਿਆ, ਉਹਦੇ ਪ੍ਰੂਫ ਵੀ ਨੇ ਮੇਰੇ ਕੋਲ।
ਉਹ ਤਾਂ ਕਾਫੀ ਜ਼ਿੰਮੇਵਾਰ ਬੰਦੇ ਹੁੰਦੇ ਜਿਹੜੇ ਐਮਸੀ ਹੁੰਦੇ ਨੇ।
ਜ਼ਿੰਮੇਵਾਰ ਬੰਦਾ, ਲੇਕਿਨ ਉਹ ਧੱਕਾ ਕਰਾ ਰਿਹਾ ਸੀ। ਉਹਨੂੰ ਪਤਾ ਨਹੀਂ ਉਹਨੂੰ ਕੋਈ ਕਿਸ ਗੱਲ ਦਾ ਘਮੰਡ ਹੈ। ਤੇ ਉਹ ਉਸ ਚੀਜ਼ ਦਾ ਅਸੀਂ ਵਿਰੋਧ ਕੀਤਾ, ਉਹ ਉਸ ਦਿਨ ਤੋਂ ਫੇਰ ਬੰਦ ਹੋ ਗਿਆ। ਬੰਦ ਹੋਣ ਤੋਂ ਬਾਅਦ ਅੱਜ ਇਹਨਾਂ ਨੇ ਫਿਰ ਕੀ ਕੀਤਾ? ਅੱਜ ਦੇਖੋ ਵੀ ਤੁਸੀਂ ਵੀਰਵਾਰ ਆ ਸ਼ਾਇਦ ਅੱਜ ਦਿਨ, ਅੱਜ ਵੀਰਵਾਰ ਦਾ ਦਿਨ ਆ, ਮਤਲਬ 9 ਤਰੀਕ ਤੋਂ ਲੈ ਕੇ ਅੱਜ ਹੋ ਗਈ 14 ਤਰੀਕ।
ਜੀ।
14 ਤਰੀਕ ਨੂੰ ਅੱਜ ਬਾਰਿਸ਼ ਪੈਂਦੀ ਆ ਥੋੜ੍ਹੀ ਥੋੜ੍ਹੀ, ਅੱਜ ਇਹਨਾਂ ਨੇ ਫੇਰ ਆਪਣੀ ਮਰਜ਼ੀ ਨਾਲ ਸ਼ੁਰੂ ਕਰਤਾ। ਇਸ ਸਬੰਧ ਦੇ ਵਿੱਚ ਮੈਂ ਮਾਨਯੋਗ ਐਸਡੀਐਮ ਸਾਹਿਬ ਖੰਨਾ ਔਰ ਈਓ ਸਾਹਿਬ ਖੰਨਾ ਦੋ ਮੇਰੀਆਂ ਦਰਖਾਸਤਾਂ ਦਿੱਤੀਆਂ ਨੇ। ਅੱਜ ਇਹਨਾਂ ਨੇ ਫੇਰ ਧੱਕਾ ਕੀਤਾ। ਅੱਜ ਮੈਂ ਆ ਕੇ ਫੇਰ ਰੋਕੇ ਨੇ। ਜਦੋਂ ਮੈਂ ਇਹਨਾਂ ਨੂੰ ਕਿਹਾ ਵੀ ਜਿੰਨਾ ਚਿਰ ਕੋਈ ਸਾਡੀ ਗੱਲ ਕਲੀਅਰ ਨਹੀਂ ਹੁੰਦੀ, ਤੁਸੀਂ ਆਪਣੀ ਮਰਜ਼ੀ ਨਾਲ ਪੱਟਿਆ, ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕੀਤਾ। ਇੱਕ ਸਾਲ ਪਹਿਲਾਂ ਇੰਟਰਲੌਕ ਲੱਗੇ, ਤੁਸੀਂ ਦਿਖਾ ਸਕਦੇ ਹੋ, ਇਹਨਾਂ ਨੇ ਇਸ ਚੀਜ਼ ਦਾ ਨੁਕਸਾਨ ਕੀਤਾ। ਤੋ ਇਹ ਪਤਾ ਨਹੀਂ ਕਿਉਂ ਕੀ ਇਹਨਾਂ ਨੂੰ ਗੱਲਬਾਤ ਆ। ਇਹ ਦਰਸ਼ਨ ਸਿੰਘ ਨਾਂ ਦਾ ਬੰਦਾ, ਔਰ ਇੱਕ ਉਹਦੇ ਘਰੋਂ ਆ, ਇਹ ਮਤਲਬ ਝਗੜਾ ਕਰਦੇ ਨੇ ਬੇਟੀ ਨਾਲ। ਮੈਨੂੰ ਵਾਰ-ਵਾਰ ਆਉਣਾ, ਮੈਨੂੰ ਵੀ ਬੜੀ ਪਰੇਸ਼ਾਨੀ ਆ, ਕਿਉਂਕਿ ਸਾਡਾ ਜਵਾਈ ਜਿਹੜਾ ਪ੍ਰਾਹੁਣਾ, ਉਹ ਫੌਜ ਦੇ ਵਿੱਚ ਆ, ਕਿ ਬੰਦਾ
ਨਹੀਂ, ਜਿਹੜਾ ਬੇਟੀ ਤੁਹਾਡੇ ਨਾਲ ਜੇ ਲੜਦੇ ਨੇ, ਕੋਈ ਉਹਨੇ ਕੰਪਲੇਂਟ ਵੀ ਕੀਤੀ ਹੈ ਬੇਟੀ ਨੇ?
ਕੰਪਲੇਂਟ ਤਾਂ ਹਜੇ ਨਹੀਂ, ਦੇਖੋ, ਕੰਪਲੇਂਟ ਤਾਂ ਫਿਲਹਾਲ ਮੈਂ ਹਾਂ ਕਰੀ ਹੈ, ਈਓ ਸਾਹਿਬ ਨੂੰ ਕਰੀ ਹੈ ਔਰ ਐਸਡੀਐਮ ਸਾਹਿਬ ਨੂੰ ਕਰੀ ਹੈ।
ਜੀ।
ਔਰ ਸਾਡਾ ਥਾਣੇ ਪੁਲਿਸ ਦਾ ਕੋਈ ਕੇਸ ਨਹੀਂ ਹੈਗਾ ਜੀ। ਲੇਕਿਨ ਮੈਂ ਇਹ ਇੱਥੇ ਬੇਨਤੀ ਕਰਨੀ ਚਾਹਾਂਗਾ ਪ੍ਰਸ਼ਾਸਨ ਨੂੰ, ਜਿੰਨਾ ਚਿਰ ਬੈਠ ਕੇ ਕਲੀਅਰ ਨਹੀਂ ਗੱਲ ਹੁੰਦੀ ਔਰ ਇਹਨਾਂ ਤੇ ਕੋਈ ਜੁਰਮਾਨੇ ਲੱਗਦਾ, ਇਹਨਾਂ ਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂਕਿ ਇਹਨਾਂ ਆਪਣੀ ਮਰਜ਼ੀ ਨਾਲ ਸੜਕ ਨੂੰ ਪੱਟਿਆ।
ਜੀ।
ਸਰਕਾਰੀ ਪ੍ਰਾਪਰਟੀ ਦਾ ਇਹਨਾਂ ਨੇ ਨੁਕਸਾਨ ਕੀਤਾ। ਸੋ ਮੈਂ ਇਸ ਕਰਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਆਪਣੇ ਐਸਡੀਐਮ ਸਾਹਿਬ ਖੰਨਾ ਔਰ ਈਓ ਸਾਹਿਬ ਖੰਨਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿੰਨਾ ਚਿਰ ਇਹ ਗੱਲ ਕਲੀਅਰ ਨਹੀਂ ਹੁੰਦੀ ਔਰ ਸਾਨੂੰ ਇਹ ਟੇਬਲ ਤੇ ਬਿਠਾਇਆ ਜਾਵੇ ਔਰ ਸਾਨੂੰ ਪੁੱਛਿਆ ਜਾਵੇ ਜ਼ਬਰਦਸਤੀ ਕਿਉਂ ਕਰਦੇ ਨੇ। ਤੋ ਇਸ ਕਰਕੇ ਮੇਰੀ ਇਹ ਬੇਨਤੀ ਹੈ ਵੀ ਸਾਡੀ ਦਰਖਾਸਤ ਚੱਲਦੀ ਆ, ਇਹਨਾਂ ਨੂੰ ਕੰਮ ਤੋਂ ਰੋਕਿਆ ਜਾਵੇ ਜਿੰਨਾ ਚਿਰ ਗੱਲ ਕਲੀਅਰ ਨਹੀਂ। ਮੇਰੇ ਕੋਲ ਦੋਏ ਦਰਖਾਸਤਾਂ ਨੇ, ਦੋਏ ਦਿਖਾ ਸਕਦਾ ਤੁਹਾਨੂੰ। ਈਓ ਸਾਹਿਬ ਕੋਲ ਚੱਲਦੀ ਇੱਕ, ਔਰ ਦੂਜੀ ਦਰਖਾਸਤ ਮੇਰੇ ਕੋਲ ਐਸਡੀਐਮ ਸਾਹਿਬ ਕੋਲ ਚੱਲਦੀ ਆ, ਆਹ ਦਿਖਾ ਸਕਦੇ ਹੋ ਤੁਸੀਂ। ਠੀਕ ਆ ਜੀ, ਐਸਡੀਐਮ ਖੰਨਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਓਨਾ ਚਿਰ ਤੁਹਾਡੇ ਜ਼ਰੀਏ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹਾਂਗਾ ਵੀ ਇਹ ਕੰਮ ਨੂੰ ਬੰਦ ਕੀਤਾ ਜਾਵੇ, ਕਿਉਂ ਮੇਰੀ ਬੇਟੀ ਇਕੱਲੀ ਆ, ਕੋਈ ਕੱਲ੍ਹ ਨੂੰ ਕੋਈ ਗੱਲਬਾਤ ਹੋ ਜੀ, ਇਹ ਜ਼ਿੰਮੇਵਾਰ ਇਹ ਹੋਣਗੇ। ਕੋਈ ਲੜਾਈ ਝਗੜਾ ਕਿਸੇ ਕਿਸਮ ਦਾ ਕੋਈ ਹੁੰਦਾ ਤਾਂ ਜ਼ਿੰਮੇਵਾਰ ਇਹ ਜਿਹੜੇ ਗੁਆਂਢੀ ਪਰਿਵਾਰ, ਇਹ ਪਰਿਵਾਰ ਹੋਊਗਾ।
ਜੀ।
ਇਹ ਦੂਸਰੀ ਗੱਲ ਇਹ ਆ, ਤੁਸੀਂ ਥੋੜ੍ਹਾ ਕੈਮਰਾ ਘੁਮਾਓ ਇੱਧਰ ਨੂੰ, ਮੈਂ ਤੁਹਾਨੂੰ ਬੇਨਤੀ ਕਰਦਾ। ਆਹ ਸਾਹਮਣੇ ਦਰਵਾਜ਼ਾ ਉਹਨਾਂ ਦਾ ਦੇਖੋ, ਉਹ ਉੱਪਰ ਕੈਮਰਾ ਲੱਗਿਆ ਹੋਇਆ। ਜੇ ਤੁਹਾਡੇ ਕੈਮਰੇ 'ਚ ਆਉਂਦਾ ਨਹੀਂ, ਨੇੜੇ ਹੋ, ਆਜੋ, ਆਜੋ, ਨੇੜੇ ਆਜੋ।
ਚਿੱਟਾ ਦਿਖ ਰਿਹਾ। ਨਹੀਂ, ਕੋਈ ਗੱਲ ਨਹੀਂ, ਦਿਖ ਰਿਹਾ ਵਾ, ਕੋਈ ਗੱਲ ਨਹੀਂ।
ਉਹ ਕੈਮਰਾ ਜਿਹੜਾ, ਇਹਨੂੰ ਅਸੀਂ ਪਹਿਲਾਂ ਵੀ ਵਾਰ-ਵਾਰ ਕਹਿ ਚੁੱਕਾ ਵੀ ਇਹ ਕੈਮਰਾ ਕਿਸੇ ਦੇ ਘਰ ਵੱਲ ਤੁਸੀਂ ਨਹੀਂ ਲਾ ਸਕਦੇ।
ਜੀ।
ਇਹਨੂੰ ਖੁਦ ਵੀ ਕਿਹਾ, ਲੇਕਿਨ ਇਹ ਕੈਮਰਾ ਪੂਰਾ ਇੱਧਰ ਨੂੰ ਚੱਲਦਾ ਸਾਡੇ ਆਪਣੇ ਘਰ ਵੱਲ ਨੂੰ, ਮੇਰੀ ਬੇਟੀ ਦੇ ਘਰ ਵੱਲ ਨੂੰ ਚੱਲਦਾ। ਔਰ ਜਦੋਂ ਮਰਜ਼ੀ ਰਾਤ ਨੂੰ ਉੱਪਰ ਨੂੰ ਘੁਮਾ ਦਿੰਦਾ, ਥੱਲੇ ਕਰਨਾ, ਇਹਨਾਂ ਦੀ ਮਰਜ਼ੀ ਆ, ਆਪਣੇ ਆਪ ਘੁਮਾ ਦਿੰਦੇ ਨੇ। ਤਾਂ ਇਹ ਕੈਮਰਾ ਜਿਹੜਾ ਗਲਤ ਆ, ਕਾਨੂੰਨ ਗਲਤ ਆ। ਜੇ ਲਾਉਣਾ ਗਲੀ ਨੂੰ ਸਿੱਧਾ ਲਾ ਦੇਣ, ਤਾਂ ਉਹ ਵੀ ਇਹਦੇ ਗਲਤ ਆ। ਮੇਰੀ ਇਹ ਵੀ ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹ ਕੈਮਰਾ ਵੀ ਇੱਥੋਂ ਖੁਲ੍ਹਾਇਆ ਜਾਵੇ ਔਰ ਗਲੀ ਨੂੰ ਸਿੱਧਾ ਲਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਜੀ।
ਹਾਂਜੀ।
ਸੋ ਆਪਾਂ ਮਸਲਾ ਦੇਖਿਆ ਵੀ ਬਰਸਾਤਾਂ ਦੇ ਵਿੱਚ ਪੱਟ ਪਟਈਆ ਕੀਤਾ ਹੋਇਆ, ਜਿਹੜਾ ਨਿਕੰਮਣ ਹੀ ਮਹਿਸੂਸ ਹੋ ਰਿਹਾ ਵਾ। ਬਾਕੀ ਜਿਵੇਂ ਦਲਵੀਰ ਸਿੰਘ ਮੰਡਿਆਲਾ ਨੇ ਦੱਸਿਆ ਵੀ ਮਾਣਯੋਗ ਈਓ ਨੂੰ ਤੇ ਮਾਣਯੋਗ ਐਸਡੀਐਮ ਸਾਹਿਬ ਖੰਨਾ ਨੂੰ ਕਹਿ ਦਿੱਤਾ ਗਿਆ ਵਾ। ਬਾਕੀ ਅੱਜ ਬੈਠੇ ਨੇ, ਅੱਜ ਗੱਲ ਹੋਈ ਤੁਹਾਡੀ ਈਓ
ਅੱਜ ਉਹ 15 ਅਗਸਤ ਕਰਕੇ ਕਿਤੇ ਬਿਜੀ ਨੇ। ਮੈਂ ਇੱਕ ਤੁਹਾਨੂੰ ਹੋਰ ਬੇਨਤੀ ਕਰਦਾ ਵੀ ਪਿਛਲੇ 8 ਦਿਨ ਤੋਂ ਸਾਡੀ ਸੜਕ ਬੰਦ ਆ, ਰਸਤਾ ਦੇਖੋ ਤੁਸੀਂ, ਨੇੜੇ ਹੋ ਕੇ ਦਿਖਾਓ, ਪਾਣੀ ਖੜ੍ਹਾ, ਸੜਕ ਪੱਟੀ ਆ, ਸੜਕ ਦੇ ਵਿਚਾਲਿਓਂ ਰਸਤਾ ਬੰਦ ਕਰਿਆ ਪਿਆ ਪਿਛਲੇ ਸਮੇਂ ਤੋਂ। ਕੋਈ ਗੱਡੀ ਅੰਦਰ ਨਹੀਂ ਜਾ ਸਕਦੀ ਜੀ, ਕੋਈ ਗੱਡੀ ਨਿਕਲ ਸਕਦੀ ਪਿਛਲੇ ਇੱਕ ਹਫ਼ਤੇ ਤੋਂ। ਲੇਕਿਨ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਤੁਸੀਂ ਇਹਦਾ ਜਲਦੀ ਦੇ ਕੰਮ ਕਰਕੇ, ਇਹਦਾ ਕਲੀਅਰ ਕਰਕੇ ਇਹ ਦਿਖਾਓ ਤੁਸੀਂ, ਰਸਤਾ ਬੰਦ ਕਰਿਆ ਪਿਆ।
ਸੋ ਇਹਨਾਂ ਨੇ ਇਹ ਵੀ ਸਮੱਸਿਆ ਦੱਸੀ ਹੈ ਵੀ ਕੰਮ ਜਿਹੜਾ ਵਿੱਚੇ ਬਿਨਾਂ ਮਨਜ਼ੂਰੀਆਂ ਤੋਂ ਹੈਗਾ, ਵੀ ਆਉਣਾ ਜਾਣਾ ਥੋੜ੍ਹਾ ਘਰ ਦੇ ਅੰਦਰੋਂ ਔਖਾ, ਘਰ ਦੇ ਅੰਦਰੋਂ ਗੱਡੀ ਬਾਹਰ ਨਹੀਂ ਨਿਕਲ ਸਕਦੀ, ਜੋ ਵੀ ਹੈਗਾ, ਹੈ ਨਾ। ਤੇ ਮੂਹਰੇ ਡਿੱਗੀ ਜਿਹੀ ਬਣੀ ਹੋਈ ਹੈ। ਸੋ ਆਪਾਂ ਦਲਵੀਰ ਸਿੰਘ ਮੰਡਿਆਲਾ ਨਾਲ ਗੱਲ ਕੀਤੀ। ਸੋ ਤੁਸੀਂ
ਇੱਕ ਬੇਨਤੀ ਮੇਰੀ ਹੋਰ ਆ ਜੀ।
ਜੀ।
ਇਹ ਨਾ ਜਿਹੜਾ ਪਾਈਪ ਪਾ ਰਹੇ, ਇਹਦੇ ਨਾਲ 4-5 ਫੁੱਟ ਪਹਿਲਾਂ ਇੱਕ ਪਾਈਪ ਪਿਆ ਹੋਇਆ। ਆਹ ਦਿਖਾਓ, ਆਹ ਪਰਲੇ ਪਾਸੇ ਜਿੱਥੇ ਇੱਟਾਂ ਪਈਆਂ ਨਾ।
ਜੀ।
ਇੱਥੇ ਪਾਈਪ ਪਿਆ, ਡਿੱਗ ਬਣਾ, ਸਿੱਧਾ ਪਾਈਪ ਜਾਂਦਾ ਉਹ ਉਧਰ ਨੂੰ ਇਹ।
ਡਿੱਗ ਕਿੱਥੇ ਬਣੀ ਹੋਈ ਆ?
ਆਹ ਦੇਖੋ ਅੱਗੇ ਡਿੱਗ, ਉਰੇ ਵੀ ਦੋ ਡਿੱਗਾਂ ਬਣੀਆਂ ਨੇ।
ਅੱਛਾ, ਡਿੱਗ ਬਣੀ ਹੋਈ ਆ।
ਮਿੱਟੀ ਦੇ।
ਜੀ, ਜੀ।
ਇੱਥੇ ਦੋ ਡਿੱਗਾਂ ਬਣੀਆਂ ਨੇ, ਪਾਈਪ ਪਹਿਲਾਂ ਪਿਆ, ਪਾਈਪ ਇਹਨਾਂ ਨੇ ਇੱਥੇ JCB ਚਾੜ੍ਹ ਕੇ, ਹਾਂ, ਇਹਨਾਂ ਨੇ ਪਾਈਪ ਤੋੜਿਆ, ਉਹ ਪਾਈਪ ਕੱਢਿਆ ਨਹੀਂ, ਉਹ ਪਾਈਪ ਵਿੱਚੇ ਆ।
ਜੀ।
ਔਰ ਦੂਸਰਾ ਪਾਈਪ ਪੱਟ ਕੇ ਦੂਸਰਾ ਬਣਾਉਣ ਲੱਗ ਗਏ ਆਪਣੀ ਮਰਜ਼ੀ ਨਾਲ ਇਹ। ਔਰ ਪਹਿਲਾਂ ਸਾਡੀ ਇਹ ਵੀ ਬੇਨਤੀ ਹੈ ਵੀ ਜਿਹੜਾ ਪਾਈਪ ਪਹਿਲਾਂ ਚੱਲਦਾ, ਉਹਨੂੰ ਪੱਟ ਕੇ ਉੱਤੇ ਪਾਈਪ ਸਾਫ਼ ਕਰਕੇ ਦੁਬਾਰਾ ਵੱਡਾ ਪਾਈਪ ਪਾਇਆ ਜਾਵੇ, ਪਾ ਲੈਣ, ਜੋ ਮਰਜ਼ੀ ਕਰ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਉਹ ਪਾਈਪ ਪਹਿਲਾਂ ਵੀ ਵਿੱਚ ਇੱਕ ਨਾਲ ਹੋਰ ਪਾਈਪ ਪਾਤਾ, ਆਪਣੀ ਮਰਜ਼ੀ ਕੀਤੀ ਹੈ। ਸੋ ਇਹ ਗਲਤ ਆ ਜੀ, ਕਾਨੂੰਨਨ ਗਲਤ ਆ।
ਚਲੋ, ਆਪਾਂ ਗੱਲ ਮੁਕੰਮਲ ਕੀਤੀ। ਸੋ ਦੋਸਤੋ, ਆਪਣੀ ਟਿੱਪਣੀ ਜ਼ਰੂਰ ਦਿਓ। ਧੰਨਵਾਦ ਦੋਸਤੋ।